ਜਾਤ ਗੋਤ ਸਿੰਘਣ ਕੀ ਦੰਗਾ, ਦੰਗਾ ਇਨ ਸਤਿਗੁਰ ਤੇ ਮੰਗਾ। ਤੁਸੀਂ ਅਕਸਰ ਹੀ ਸੁਣਿਆ ਹੋਵੇਗਾ, ਆਮ ਹੀ ਕਿਤੇ ਲੜਾਈ ਝਗੜਾ ਹੋ ਜਾਵੇ ਤਾਂ ਮੁੰਡੇ ਜਿਹੜੇ ਨੇ ਇੱਕ ਦੂਜੇ ਨੂੰ ਕਿਤੇ ਨਾ ਕਿਤੇ ਕਹਿੰਦੇ ਨਜ਼ਰ ਆਉਂਦੇ ਹੁੰਦੇ ਨੇ ਕਿ ਤੂੰ ਇਕੱਲੇ ਨਾਲ ਇਕੱਲਾ ਆ ਜਾ, ਕਿ ਇਕੱਲੇ ਨਾਲ ਇਕੱਲਾ ਜ਼ੋਰ ਅਜ਼ਮਾ ਲਾ, ਬਾਕੀਆਂ ਨੂੰ ਕਾਹਤੋਂ ਅਸੀਂ ਸੱਟਾਂ ਪੇਟਾਂ ਲਾਉਣੀਆਂ ਨੇ। ਤੇ ਇਹ ਗੱਲਾਂ ਕਿਤੇ ਅੱਜ ਤੋਂ ਸ਼ੁਰੂ ਨਹੀਂ ਹੋਈਆਂ, ਇਹ ਗੱਲਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ। ਇਤਿਹਾਸ ਦੀ ਇੱਕ ਅਜਿਹੀ ਘਟਨਾ ਹੈ ਜਦੋਂ ਇੱਕ ਸਿੱਖ ਨੇ, ਇੱਕ ਗੁਰੂ ਦੇ ਸਿੰਘ ਨੇ ਅਫਗਾਨੀ ਗਿਲਜ਼ੇ ਨੂੰ, ਪਠਾਣ ਨੂੰ ਕਿਹਾ ਸੀ ਕਿ ਇਕੱਲੇ ਨਾਲ ਇਕੱਲਾ ਵੇਖ ਲੈ, ਕਾਹਨੂੰ ਇੰਨੇ ਜਾਣੇ ਜ਼ਖਮੀ ਕਰਨੇ ਨੇ। ਸੋ ਇਹ ਜਿਹੜੀ ਇਤਿਹਾਸਕ ਘਟਨਾ ਜੁੜੀ ਹੈ ਸੁੱਖਾ ਸਿੰਘ ਦੇ ਨਾਲ। ਸੁੱਖਾ ਸਿੰਘ, ਮਹਿਤਾਬ ਸਿੰਘ। ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ ਤੇ ਉਹੀ ਸੁੱਖਾ ਸਿੰਘ ਦੇ ਨਾਲ ਜੁੜੀ ਘਟਨਾ ਹੈ ਕਿ ਜਦੋਂ ਪਠਾ ਜਦੋਂ ਆਪਣੇ ਜਿਹੜੇ ਸਿੰਘ ਸਨ ਜੰਗਲ ਬੇਲਿਆਂ ਦੇ ਵਿੱਚ ਰਹਿੰਦੇ ਸਨ ਤਾਂ ਉਦੋਂ ਪਠਾਣਾਂ ਦੇ ਵੱਲੋਂ ਜਿਹੜੀ ਹੈ ਇੱਕ ਰੁੱਕਾ ਭੇਜਿਆ ਗਿਆ, ਇੱਕ ਚਿੱਠੀ ਭੇਜੀ ਗਈ ਕਿ ਤੁਸੀਂ ਆਪਣੇ ਦੋ ਜਿਹੜੇ ਸਿੰਘ ਆ ਭੇਜੋ ਤੇ ਇੱਧਰ ਸਾਡਾ ਇੱਕ ਪਠਾਣ ਜਿਹੜਾ ਇੱਕ ਗਿਲਜ਼ਾ ਆਵੇਗਾ, ਉਹ ਮੁਕਾਬਲਾ ਕਰੇਗਾ। ਸੋ ਸੁੱਖਾ ਸਿੰਘ ਨੇ ਚੁਣੌਤੀ ਜਿਹੜੀ ਉਹ ਕਬੂਲ ਕੀਤੀ ਤੇ ਇਕੱਲੇ ਨਾਲ ਕੱਲਾ ਜਿਹੜਾ ਉਹ ਲੜ ਕੇ ਉਸ ਗਿਲਜ਼ੇ ਨੂੰ ਮਾਰ ਮੁਕਾਇਆ। ਅਬਦਾਲੀ ਦਿੱਲੀ ਵੱਲ ਜਦੋਂ ਜਾਣ ਲੱਗਾ ਤਾਂ ਉਹਨੇ ਆਪਣੀ ਜਿਹੜੀ ਫੌਜ ਦਾ ਇੱਕ ਹਿੱਸਾ ਲਾਹੌਰ ਹੀ ਛੱਡ ਦਿੱਤਾ ਤੇ ਪਠਾਣੀ ਫੌਜ ਦੀ ਇਸ ਟੁਕੜੀ ਨੇ ਖਾਲਸੇ ਦੇ ਜੌਹਰਾਂ ਦੀ ਚਰਚਾ ਪਹਿਲਾਂ ਹੀ ਸੁਣੀ ਹੋਈ ਸੀ। ਸੋ ਉਹਨਾਂ ਫੈਸਲਾ ਕੀਤਾ ਕਿ ਸਿੰਘਾਂ ਦੇ ਨਾਲ ਇੱਕ ਦਵੰਦ ਯੁੱਧ ਕੀਤਾ ਜਾਵੇ। ਦਵੰਦ ਭਾਵ ਕੱਲੇ ਨਾਲ ਕੱਲਾ ਜੇ ਕਹਿ ਸਕਦੇ ਆ। ਇਸ ਮਨਸ਼ਾ ਦੇ ਨਾਲ ਪਠਾਣ ਜਿਹੜੇ ਨੇ ਉਹ ਸਿੰਘਾਂ ਨੂੰ ਲੱਭਣ ਲੱਗੇ ਤੇ ਕੋਟ ਬੁੱਢਾ ਪਿੰਡ ਦੇ ਵਿੱਚ ਪਹੁੰਚੇ। ਉੱਥੇ ਵਸਦੇ ਸਿੰਘਾਂ ਨਾਲ ਖੈਬੜੇ। ਇਸ ਘਟਨਾ ਦਾ ਦਲਪੰਤ ਨੂੰ ਵੀ ਪਤਾ ਲੱਗਾ, ਜਿਸ ਨੇ ਹਰੀਕੇ ਪੱਤਣ ਲਾਗੇ ਬਿਆਸ ਦਰਿਆ ਦੇ ਕੰਢੇ ਦੇ ਉੱਤੇ ਪੜਾਅ ਕੀਤਾ ਹੋਇਆ ਸੀ। ਜਦੋਂ ਪਠਾਣ ਉੱਥੇ ਪਹੁੰਚੇ ਤਾਂ ਸਿੰਘਾਂ ਨੇ ਦਰਿਆ ਤੋਂ ਪਾਰ ਹੋ ਕੇ ਆਪਣਾ ਪੜਾਅ ਕਰ ਲਿਆ। ਇਹ ਵੇਖ ਕੇ ਪਠਾਣ ਹੰਕਾਰ ਗਏ ਤੇ ਤੀਰ ਦੇ ਨਾਲ ਬੰਨ੍ਹ ਕੇ ਇੱਕ ਚਿੱਠੀ ਭੇਜੀ, ਜਿਸ ਨੂੰ ਰੁੱਕਾ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਦਵੰਦ ਯੁੱਧ ਦੇ ਲਈ ਫਰੇਬੀ ਲਲਕਾਰ ਵੀ ਜਿਹੜੀ ਆ ਲਗਾਈ ਗਈ। ਜਥੇਦਾਰ ਜੱਸਾ ਸਿੰਘ ਨੇ ਇਸ ਨੂੰ ਫਜ਼ੂਲ ਦੀ ਲੜਾਈ ਜਿਹੜੀ ਸਮਝ ਕੇ ਇਸ ਪੇਸ਼ਕਸ਼ ਨੂੰ, ਇਸ ਕੱਲੇ ਨਾਲ ਕੱਲਾ ਯੁੱਧ ਨੂੰ ਜਿਹੜੀ ਇਹ ਪੇਸ਼ਕਸ਼ ਸੀ, ਇਸ ਨੂੰ ਠੁਕਰਾ ਦਿੱਤਾ। ਪਰ ਪਠਾਣ ਜਿਹੜੇ ਹੈ ਉਹ ਵਾਰ-ਵਾਰ ਕਹੀ ਗਏ ਤੇ ਇੱਕ ਰੁੱਕੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਸੀਂ ਦੋ ਸਿੰਘ ਭੇਜ ਦਿਓ ਤੇ ਇੱਧਰੋਂ ਇੱਕ ਪਠਾਣ ਹੀ ਆਵੇਗਾ। ਤੇ ਨਾਲ ਹੀ ਉਹਨਾਂ ਨੇ ਖਾਲਸੇ ਦੀ ਹਸਤੀ ਬਾਰੇ ਵੀ ਜਿਹੜੇ ਬੋਲ ਕਬੋਲ ਬੋਲੇ, ਭੱਦੀ ਜਿਹੜੀ ਸ਼ਬਦਾਵਲੀ ਆ ਉਹ ਵਰਤਣ ਲੱਗੇ। ਸੋ ਅਜਿਹੀ ਸਥਿਤੀ ਦੇ ਵਿੱਚ ਸਮੂਹ ਸਿੰਘਾਂ ਨੇ ਇਕੱਠੇ ਹੋਏ, ਫੈਸਲਾ ਕੀਤਾ ਤੇ ਤੁਰੰਤ ਜਵਾਬ ਭੇਜਿਆ ਕਿ ਅਸੀਂ ਲੜਾਈ ਦੇ ਲਈ ਤਿਆਰ ਹਾਂ, ਜਿਸ ਦੇ ਵਿੱਚ ਸਿੰਘਾਂ ਨੇ ਪਠਾਣਾਂ ਦੀ ਪੇਸ਼ਕਸ਼ ਦੇ ਜਵਾਬ ਵਿੱਚ ਦਸ ਪਠਾਣਾਂ ਦੇ ਮੁਕਾਬਲੇ ਆਪਣੇ ਪੰਜ ਸਿੰਘਾਂ ਦੇ ਵੱਲੋਂ ਲੜਨ ਦੀ ਪੇਸ਼ਕਸ਼ ਕੀਤੀ ਤੇ ਨਾਲ ਹੀ ਇਹ ਜਿਹੜੀ ਲੜਾਈ ਸੀ ਤੀਰਾਂ ਤੇ ਬੰਦੂਕਾਂ ਦੇ ਨਾਲ ਹੋਵੇਗੀ, ਇਹ ਮੁੱਖ ਸ਼ਰਤ ਰੱਖੀ ਗਈ ਤੇ ਇਸ ਗੱਲੋਂ ਪਠਾਣ ਮੁੱਕਰ ਗਏ।
ਕਿਉਂਕਿ ਸਿੰਘਾਂ ਦੀ ਬੰਦੂਕਾਂ ਤੇ ਤੀਰਾਂ ਦੀ ਨਿਸ਼ਾਨੇਬਾਜ਼ੀ ਤੋਂ ਚੰਗੀ ਤਰ੍ਹਾਂ ਵਾਕਫ ਵੀ ਸਨ ਤੇ ਨਾਲ ਹੀ ਘਬਰਾਉਂਦੇ ਵੀ ਸਨ, ਤੇ ਇਧਰੋਂ ਸਿੰਘ ਉਹਨਾਂ ਦੇ ਨਾਲ ਕਿਰਪਾਨ ਤੇ ਤਲਵਾਰਾਂ ਦੀ ਲੜਾਈ ਨਹੀਂ ਸਨ ਕਰਨਾ ਚਾਹੁੰਦੇ, ਕਿਉਂਕਿ ਜਿਹੜੇ ਗਿਲਜ਼ੇ ਨੇ, ਜਿਹੜੀ ਪਠਾਣੀ ਫੌਜ ਹੈ, ਉਹ ਜਿਹੜਾ ਵੀ ਲੜਨ ਲਈ ਆਉਂਦਾ ਉਹ ਸਿਰ ਤੋਂ ਲੈ ਕੇ ਪੈਰਾਂ ਤੱਕ ਲੋਹੇ ਦੀ ਸੰਜੋ ਦੇ ਨਾਲ ਢੱਕਿਆ ਹੁੰਦਾ ਸੀ। ਸੋ ਜਦੋਂ ਗੱਲ ਨਾ ਨਿਬੜੀ ਦਿਸੀ ਤਾਂ ਪਠਾਣਾ ਨੇ ਰੁੱਕਾ ਦੇ ਕੇ ਇੱਕ ਹਲਕਾਰਾ ਭੇਜਿਆ, ਜਿਸ ਰਾਹੀਂ ਉਹਨਾਂ ਗੁਰੂ ਸਾਹਿਬ ਤੇ ਗੁਰੂ ਖਾਲਸੇ ਪੰਥ ਨੂੰ ਬੜੇ ਜਿਹੜੇ ਬੋਲ ਕਬੋਲ ਬੋਲੇ, ਬੇਅਦਬੀ ਭਰੇ ਜਿਹੜੇ ਬੋਲ ਕਹੇ। ਤਾਂ ਅਜਿਹੀ ਬੇਅਦਬੀ ਨੂੰ ਦੇਖ ਭਾਈ ਚੜ੍ਹਤ ਸਿੰਘ, ਇਹ ਉਹੀ ਭਾਈ ਚੜ੍ਹਤ ਸਿੰਘ ਨੇ ਜਿਹੜੇ maharaja ranjit singh ਦੇ ਦਾਦਾ ਜੀ ਸੀ, ਤੇ ਇਹਨਾਂ ਦੇ ਕੋਲੋਂ ਰਿਹਾ ਨਾ ਗਿਆ, ਉਹਨਾਂ ਨੇ ਇਕੱਲਿਆਂ ਹੀ ਪਠਾਣਾ ਦੇ ਨਾਲ ਲੜਨ ਦੀ ਜਿਹੜੀ ਆ ਉਹ ਤਿਆਰੀ ਸ਼ੁਰੂ ਕਰ ਦਿੱਤੀ। ਉਸ ਸਮੇਂ ਸਰਦਾਰ ਚੜ੍ਹਤ ਸਿੰਘ ਦੀ ਉਮਰ ਮਸਾਂ ਕੋਈ ਸੋਲਾਂ ਜਾਂ ਸਤਾਰਾਂ ਸਾਲ ਦੀ ਹੋਵੇਗੀ। ਉਹਨਾਂ ਨੂੰ ਤਿਆਰੀ ਕਰਦਿਆਂ ਦੇਖ ਕੇ Bhai Sukha Singh ਨੇ ਵਿਚਾਰਿਆ ਕਿ ਇਸ ਭੁਝੰਗੀ ਦੇ ਭੁਝੰਗੀ ਤੇ ਉਧਰੋਂ ਆਉਣ ਵਾਲੇ ਗਿਲਜ਼ੇ ਦਾ ਕੋਈ ਮੇਲ ਨਹੀਂ ਹੈ। ਸੋ ਸੁੱਖਾ ਸਿੰਘ ਨੇ ਉਹਨਾਂ ਨੂੰ ਰੋਕਿਆ ਤੇ ਚੜ੍ਹਤ ਸਿੰਘ ਨੇ ਕਿਹਾ, ਖੋਟੋ ਬਚਨ ਵੈ ਮੁਖੋਂ ਉਚਾਰੇ, ਹਮ ਜੀਵਤ ਵੈ ਪੰਥ ਤਰਕਾਰੇ, ਪੰਥ ਨਿੰਦਿਆ ਹਮ ਸੁਨੇ ਕਿਮ ਕਾਮ, ਇਮ ਕਰ ਮੈਂ ਲੜਤ ਜੋ ਪ੍ਰਾਨ। ਇਹ ਪੰਥ ਪ੍ਰਕਾਸ਼ ਦੇ ਵਿੱਚ ਲਿਖਿਆ ਹੈ। ਇਹ ਸੁਣ ਕੇ ਸੁੱਖਾ ਸਿੰਘ ਨੇ ਕਿਹਾ ਕਿ ਤੇਰੀ ਭਾਵਨਾ ਬਹੁਤ ਉੱਤਮ ਹੈ, ਸੱਚੀ ਹੈ, ਪਰ ਇਸ ਲੜਾਈ ਦੇ ਵਿੱਚ ਤੂੰ ਨਹੀਂ, ਮੈਂ ਜਾਵਾਂਗਾ। ਤਾਂ ਸੁੱਖਾ ਸਿੰਘ ਨੇ ਕਿਸੇ ਸਮੇਂ ਇੱਕ ਗਿਲਜ਼ੇ ਨੂੰ ਮਾਰ ਕੇ ਉਸ ਦੀ ਸੰਜੋ ਤੇ ਹੋਰ ਜਿਹੜੇ ਅਸਤਰ ਬਸਤਰ ਸੀ ਉਹ ਉਤਾਰ ਲਏ ਸੀ ਤੇ ਕਿਸੇ ਜਗ੍ਹਾ ਤੇ ਰੱਖੇ ਹੋਏ ਸਨ, ਤੇ ਚੜ੍ਹਤ ਸਿੰਘ ਨੂੰ ਕਿਹਾ ਕਿ ਉਹ ਜਿਹੜੇ ਸ਼ਸਤਰ ਬਸਤਰ ਜਿਹੜੇ ਉਹ ਲੋਹੇ ਦੀ ਸੰਜੋ ਆ ਉਹ ਲੈ ਕੇ ਆਓ। ਸੋ ਜਦੋਂ ਸੰਜੋ ਲੈ ਕੇ ਆਏ ਤਾਂ ਸੁੱਖਾ ਸਿੰਘ ਨੇ ਉਹੀ ਜਿਹੜੇ ਪਹਿਰਾਵਾ ਸੀ ਪਠਾਣਾ ਵਾਲਾ ਉਹ ਪਹਿਨਿਆ, ਸੰਜੋ ਪਹਿਨੀ, ਉਹੀ ਜਿਹੜੀ ਗਿਲਜ਼ੇ ਨੂੰ ਮਾਰ ਕੇ ਜਿਹੜੀ ਉਤਾਰੀ ਸੀ ਉਹ ਪਹਿਨ ਲਈ ਤੇ ਅਰਦਾਸ ਕੀਤੀ ਤੇ ਪੰਥ ਦੀ ਆਗਿਆ ਲੈ ਕੇ ਸੁੱਖਾ ਸਿੰਘ ਦਵੰਦ ਯੁੱਧ ਦੇ ਲਈ ਅਖਾੜੇ ਦੇ ਵਿੱਚ ਆ ਗਿਆ। ਇਹ ਲੜਾਈ ਹਰੀਕੇ ਪੱਤਣ ਲਾਗੇ ਬਿਆਸ ਦਰਿਆ ਦੇ ਬਰੇਤੀ ਤੇ ਹੋਈ ਸੀ। ਦੋਵੇਂ ਧਿਰਾਂ ਦਰਿਆ ਦੇ ਦੋਹਾਂ ਕੰਢਿਆਂ ਤੇ ਇਸ ਜੰਗਜੂ ਨਜ਼ਾਰੇ ਨੂੰ ਦੇਖਣ ਲਈ ਖੜੀਆਂ ਸਨ। ਦੋਵੇਂ ਯੋਧੇ ਆਪਸ ਦੇ ਵਿੱਚ ਭਿੜਨ ਲੱਗੇ। ਇੱਕ ਗਿਲਜ਼ਾ ਆਇਆ ਤੇ ਦੂਜੇ ਪਾਸੇ ਗੁਰੂ ਦਾ ਸਿੰਘ ਹੈ ਸੁੱਖਾ ਸਿੰਘ। ਦੋਵੇਂ ਇੱਕ ਦੂਜੇ ਤੇ ਵੱਧ-ਵੱਧ ਕੇ ਵਾਰ ਕਰਦੇ ਤੇ ਕੋਈ ਵੀ ਕਿਸੇ ਤੋਂ ਘੱਟ ਕਹਾਉਣ ਲਈ ਰਾਜੀ ਨਹੀਂ ਸੀ। ਸੋ ਐਵੇਂ ਸੀ ਜਿਵੇਂ ਸ਼ਸਤਰਾਂ ਦੀਆਂ ਆਵਾਜ਼ਾਂ ਵਗਦੇ ਪਾਣੀ ਦੇ ਸੰਗੀਤ ਨੂੰ ਤਾਲ ਦੇ ਰਹੀਆਂ ਹੋਣ। ਹੰਕਾਰ ਦੇ ਵਿੱਚ ਹਾਏ ਆਏ ਹੋਏ ਪਠਾਣ ਨੂੰ ਆਪਣੇ ਜ਼ੋਰ ਤੇ ਮਾਣ ਸੀ ਤੇ ਸੁੱਖਾ ਸਿੰਘ ਉਸਦੇ ਇਸ ਹੰਕਾਰ ਨੂੰ ਭੰਨਣ ਦੇ ਲਈ ਜਿੱਦ ਦੇ ਵਿੱਚ ਖੜਾ ਸੀ। ਘੋੜੇ ਆਪਸ ਦੇ ਵਿੱਚ ਖੈਬੜ ਰਹੇ ਸਨ, ਮੋਢਿਆਂ ਦੇ ਨਾਲ ਮੋਢੇ ਅੜ ਰਹੇ ਸਨ। ਦੋਵਾਂ ਦੇ ਸ਼ਸਤਰ ਟੁੱਟਣ ਲੱਗੇ ਤੇ ਉਹ ਜਫਮ ਜਫੀ ਹੱਥਾਂ ਦੀ ਜਿਹੜੀ ਆ ਹੱਥੋਂ ਪਾਈ ਵਾਲੀ ਜਿਹੜੀ ਲੜਾਈ ਉਹ ਲੜਨ ਲੱਗੇ। ਲੜ ਲੜ ਕੇ ਦੋਵੇਂ ਥੱਕੇ ਤੇ ਦੋਵੇਂ ਹੀ ਮੂਰਛਿਤ ਹੋ ਕੇ ਡਿੱਗ ਗਏ। ਭਾਵ ਕਿ ਜਦੋਂ ਸਾਹ ਜ਼ਿਆਦਾ ਫੁੱਲ ਜਾਂਦਾ ਤੇ ਦੋਵੇਂ ਇੱਕ ਵਾਰ ਡਿੱਗ ਪਏ ਤੇ ਡਿੱਗਿਆਂ ਦੇ ਵਿੱਚੋਂ ਸਭ ਤੋਂ ਪਹਿਲਾਂ ਫਿਰ ਸੁੱਖਾ ਸਿੰਘ ਦੁਬਾਰਾ ਉੱਠਦੇ ਨੇ। ਜਦੋਂ ਉੱਠਦੇ ਨੇ ਉੱਠਦੇ ਨੇ ਤੇ ਗਿਲਜ਼ੇ ਦੀ ਛਾਤੀ ਉੱਪਰ ਜਾ ਕੇ ਬੈਠਦੇ ਨੇ ਸੁੱਖਾ ਸਿੰਘ ਤੇ ਆਪਣੇ ਕਮਰ ਕੱਸੇ ਦੇ ਵਿੱਚੋਂ ਸ਼ਸਤਰ ਕੱਢ ਕੇ ਗਿਲਜ਼ੇ ਦਾ ਢਿੱਡ ਪਾੜ ਦਿੰਦੇ ਨੇ ਤੇ ਨਾਲ ਹੀ ਉੱਠ ਕੇ ਫਿਰ ਫਤਿਹ ਗਜਾਉਂਦੇ ਨੇ। ਸੋ ਇਹ ਵੀ ਇੱਕ ਇਤਿਹਾਸ ਦੇ ਵਿੱਚ ਇਕੱਲੇ ਨਾਲ ਇਕੱਲੇ ਜਿਹੜੀ ਲੜਨ ਵਾਲੀ ਲੜਾਈ ਹੈ। ਸੁੱਖਾ ਸਿੰਘ ਨੇ ਜਦੋਂ ਪਠਾਣਾ ਦੀ ਜਿਹੜੀ ਜਾਂ ਕਹਿ ਲਈਏ ਕਿ ਗਿਲਜ਼ਿਆਂ ਦੀ ਚੁਣੌਤੀ ਕਬੂਲ ਕੀਤੀ ਕਿ ਚਲੋ ਬਾਕੀ ਸਿੰਘਾਂ ਨੂੰ ਕੀ ਲੜਾਉਣਾ ਹੈ, ਇਕੱਲੇ ਨਾਲ ਇਕੱਲਾ ਹੀ ਵੇਖ ਲਿਆ ਜਾਵੇ। ਤਾਂ ਸੁੱਖਾ ਸਿੰਘ ਨੇ ਫਿਰ ਅਰਦਾਸ ਸੋਧ ਕੇ ਉਸ ਗਿਲਜੇ ਨੂੰ ਮਾਰ ਮੁਕਾਇਆ ਤੇ ਇਤਿਹਾਸ ਦੇ ਵਿੱਚ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਉੱਤੇ ਇਹ ਦਵੰਦ ਯੁੱਧ ਜਿਹੜਾ ਆ ਉਹ ਉਕਰ ਦਿੱਤਾ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰਨਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ Gursift T V.